ਦੇਖੋ, ਐਲੀਗੇਸ਼ਨ ਤਾਂ ਮੇਰਾ ਖਿਆਲ ਹੈ ਕੋਈ ਨਹੀਂ ਹੈ, ਬਟ ਜਦੋਂ ਤੁਸੀਂ ਕਿਸੇ ਸਿਸਟਮ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਘੁਟਨ ਮਹਿਸੂਸ ਮਹਿਸੂਸ ਕਰਦੇ ਆ, ਤੁਹਾਨੂੰ ਉਸ ਸੰਵਿਧਾਨ ਦੇ ਤਹਿਤ ਜਦੋਂ ਉਸ ਦੇ ਵਿੱਚ ਜਿਊਣ ਦੀ, ਰਹਿਣ ਦੀ, ਬੋਲਣ ਦੀ ਆਜ਼ਾਦੀ ਨਾ ਮਿਲੇ, ਤੇ ਮੈਂ ਸਮਝਦਾ ਕਿ ਬਿਹਤਰ ਹੈ ਕਿ ਉਸ
ਸਾਡੇ ਵਿੱਚ ਸਾਡੇ ਵਾਰਡ ਇੰਚਾਰਜ ਭਈਆ ਭਾਈ
ਤੁਸੀਂ ਤੁਸੀਂ ਤਾਂ ਬੜੀ
ਪਰਿਵਾਰ
ਉਹ ਵੀ ਪਹੁੰਚੇ ਆ।
ਆਜ਼ਾਦੀ ਦੇ ਨਾਲ ਬੋਲ ਰਹੇ ਸੀ, ਕਦੀ ਸੰਗਲ ਲੈ ਕੇ ਜਾ ਰਹੇ ਸੀ, ਕਦੀ ਪੰਡ ਚੱਕ ਕੇ ਆ ਰਹੇ ਸੀ, ਫਿਰ ਉਹ ਆਜ਼ਾਦੀ ਸੀਗੀ?
ਸਾਬਕਾ ਕੌਂਸਲਰ ਓਮ ਪ੍ਰਕਾਸ਼ ਸੋਨੀ ਜੀ, ਇਹ ਵੀ ਪਹੁੰਚੇ ਆ।
ਨਹੀਂ, ਦੇਖੋ, ਮੈਂ ਵਿਰੋਧੀ ਧਿਰ ਚ ਹੁੰਦੇ ਹੋਏ ਮੈਂ ਉਸ ਦੇ ਵਿੱਚ ਮੈਂ ਸਮਝਦਾ ਕਿ ਕੋਈ ਗਲਤ ਕੰਮ ਨਹੀਂ ਕੀਤਾ।
ਸਾਬਕਾ ਕੌਂਸਲਰ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਬਾਲ ਕਿਸ਼ਨ ਬਾਲੀ ਜੀ, ਉਹ ਵੀ ਸਾਡੇ ਵਿੱਚ ਪਹੁੰਚੇ ਆ।
ਜੇ ਕਰਜ਼ੇ ਦੀ ਪੰਡ ਲੈ ਕੇ ਗਿਆ ਤਾਂ ਕਰਜ਼ਾ ਸਰਕਾਰ ਵੀ ਕਹਿੰਦੀ ਹੈ ਕਿ ਕਰਜ਼ਾ ਹੈ, ਜਿਹੜੇ ਬਜਟ ਡਾਕੂਮੈਂਟਸ ਆ
ਉਹਨਾਂ ਦਾ ਵੀ
ਉਹ ਉਹ ਕਰਜ਼ਾ ਉਹ ਕਰਜ਼ਾ ਪਾਰਟੀ 'ਚ ਸ਼ਾਮਿਲ ਹੋਣ ਤੋਂ ਬਾਅਦ ਮੁੱਕ ਗਿਆ।
ਉਹ ਵੀ ਕਹਿੰਦੇ ਆ। ਦੇਖੋ, ਉਸ ਨੂੰ ਘੱਟ ਕਰਨ ਦੇ, ਉਸ ਨੂੰ ਮੁਕਾਉਣ ਦੇ ਉਪਰਾਲੇ ਵੀ ਕੀਤੇ ਜਾ ਰਹੇ ਆ, ਸੁਝਾਅ ਵੀ ਦਿੱਤੇ ਜਾ ਰਹੇ ਆ ਔਰ ਦੇ ਔਰ ਪੰਜਾਬ ਨੂੰ ਜਿਹੜਾ ਉਹ ਤਰੱਕੀ ਵੱਲ ਲੈ ਕੇ ਜਾਇਆ ਜਾ ਰਿਹਾ।
ਸਾਡੇ ਯੂਨੀਅਨ ਦੇ ਇੰਚਾਰਜ ਅਤੁਲ ਅਗਨੀਹੋਤਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਪ੍ਰਬੰਧ ਕੀਤੇ ਆ।
ਚੱਬੇ ਸਾਹਿਬ, ਇੱਕ ਇੱਕ ਸਵਾਲ ਮੇਰਾ ਆਖਰੀ ਹੈ। ਤੁਸੀਂ ਹਰ ਵਾਰ ਵਿਰੋਧ ਕੀਤਾ, ਕਾਂਗਰਸ 'ਚ ਰਹਿੰਦੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ।
ਸਾਡੇ ਵਿੱਚ ਸੁਭਾਸ਼ ਗੋਰੀਆ ਜੀ, ਰਾਜਕੁਮਾਰ ਰਾਜੂ ਜੀ,
ਮੈਂ ਬਸ ਆਹ ਪੁੱਛਣਾ ਚਾਹੁੰਦਾ ਹਾਂ ਕਿ ਉਹ ਵਿਰੋਧ ਝੂਠਾ ਸੀ ਜਾਂ ਪਾਰਟੀ 'ਚ ਆ ਕੇ ਹੁਣ ਹਮਾਇਤ ਝੂਠੀ ਹੈ?
ਨਾਰੰਗ ਜੀ, ਉਹ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ ਆ।
ਦੇਖੋ, ਹਰ ਫੋਰਮ ਤੇ ਜੇ ਕੋਈ ਨਹੀਂ ਸਹੀ ਕੰਮ ਕਰਦਾ ਜਾਂ ਕਿਤੇ ਖਾਮੀਆਂ ਹੋਣ ਤੇ ਉਸ ਦਾ ਵਿਰੋਧ ਹੋਣਾ ਚਾਹੀਦਾ।
ਸਰਦਾਰ ਗੁਰਵਿੰਦਰ ਸਿੰਘ ਜੀ ਸਾਡੇ ਕੌਂਸਲਰ ਸਾਹਿਬ, ਜੀ ਆਇਆਂ ਦੇ ਬਹੁਤ ਨਿੱਘਾ ਸਵਾਗਤ।
ਜੇ ਤੁਸੀਂ ਵਿਰੋਧੀ ਧਿਰ ਦੇ ਤੌਰ ਤੇ ਤਾਂ ਵਿਰੋਧੀ ਧਿਰ ਤੇ ਹੋਣਾ ਚਾਹੀਦਾ, ਜੇ ਤੁਸੀਂ ਸਰਕਾਰ ਦੇ ਵਿੱਚ ਆ ਤਾਂ ਸਰਕਾਰ ਦੇ ਫੋਰਮ ਤੇ ਜਿਹੜਾ ਉਹਦੀਆਂ ਕਮੀ, ਕਿਉਂਕਿ ਹਰ ਸਿਸਟਮ ਦੇ ਵਿੱਚ ਕਮੀਆਂ, ਹਰ ਸਰਕਾਰ ਦੇ ਵਿੱਚ ਕਮੀਆਂ ਹੁੰਦੀਆਂ ਔਰ ਕਮੀਆਂ ਜਿਹੜੀਆਂ ਉਸ ਨੂੰ ਦੱਸਦੇ ਅਸੀਂ ਦੱਸਦੇ ਰਵਾਂਗੇ ਤਾਂ।
ਅਗਲੇ ਬੱਬਲ ਜੀ, ਰਵਿੰਦਰ ਮਾਨ ਜੀ, ਇਹ ਵੀ ਸਾਡੇ ਸਾਥੀ ਪਹੁੰਚੇ ਆ, ਧੰਨਵਾਦ। ਮਨੂ ਸੱਜਣ ਜੀ ਸਾਡੇ ਸੀਨੀਅਰ ਲੀਡਰ, ਪੁਰਾਣੇ ਸਾਥੀ, ਉਹ ਵੀ ਸਾਡੇ ਵਿੱਚ ਪਹੁੰਚੇ ਆ। ਪ੍ਰਦੀਪ ਸਿੰਘ ਜੀ ਪਹੁੰਚੇ ਆ।
ਰਾਜਕੁਮਾਰ ਚੱਬੇਵਾਲ ਸਾਡੇ ਨਾਲ ਮੌਜੂਦ ਸੀ ਔਰ ਆਉਂਦੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਸੀਟ ਤੋਂ ਇਲੈਕਸ਼ਨ ਲੜਨ ਜਾ ਰਹੇ ਨੇ, ਆਮ ਆਦਮੀ ਪਾਰਟੀ ਦੇ ਬੈਨਰ ਹੇਠ ਇਲੈਕਸ਼ਨ ਲੜਨ ਜਾ ਰਹੇ ਨੇ।
ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ। ਸਤਵਿੰਦਰ ਸਿੰਘ ਕੰਟੀ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ।
ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ, ਉਦੋਂ ਤੱਕ ਬਣੇ ਰਹੋ one India Punjabi.
Subscribe to One India channel and never miss an update.